ਬਹੁਤ ਜ਼ਰੂਰੀ ਖਬਰ ਦੇ ਨਾਲ ਤੁਹਾਡਾ ਵਾਹ ਪਵਾਉਂਦੇ ਹਾਂ। ਅਮਰੀਕਾ ਤੋਂ 3 ਤਰੀਕ ਨੂੰ ਚੱਲਿਆ ਹੋਇਆ ਇੱਕ ਮਿਲਟਰੀ C-17 ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਰਾਜਾ ਸਾਂਸੀ ਏਅਰਪੋਰਟ ਦੇ ਉੱਪਰ ਪਹੁੰਚ ਗਿਆ। ਉਸ ਦੇ ਵਿੱਚੋਂ 104 ਭਾਰਤੀ ਉਤਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 33 ਦੇ ਕਰੀਬ ਹਰਿਆਣਾ ਅਤੇ ਗੁਜਰਾਤ ਦੇ ਨੇ, 30 Punjabi ਅਤੇ 2 ਜਿਹੜੇ ਨੇ ਉਹ ਚੰਡੀਗੜ੍ਹ ਦੇ ਨਾਲ ਸੰਬੰਧ ਰੱਖਦੇ ਨੇ। ਇਸੇ ਤਰ੍ਹਾਂ ਕੁਝ ਲੋਕ ਮਹਾਰਾਸ਼ਟਰ ਤੇ ਯੂਪੀ ਦੇ ਵੀ ਨੇ। ਸਵਾਲ ਇਹ ਉੱਠਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਹੀ ਇਸ ਜਹਾਜ਼ ਨੂੰ ਕਿਉਂ ਉਤਾਰਿਆ ਗਿਆ? ਜਦੋਂ ਕਿਸੇ ਨੇ ਵੀ ਇੰਟਰਵਿਊ ਦੇਣੀ ਹੁੰਦੀ ਹੈ, ਬਾਇਓਮੈਟ੍ਰਿਕ ਕਰਾਉਣੀ ਹੁੰਦੀ ਹੈ, ਤਾਂ ਪੰਜਾਬ ਤੋਂ ਬਾਹਰ ਦਿੱਲੀ ਜਾਂ ਮੁੰਬਈ ਜਾਣਾ ਪੈਂਦਾ ਹੈ, ਪਰ ਜਦੋਂ ਡਿਪੋਰਟ ਕੀਤੇ ਹੋਇਆਂ ਨੂੰ ਵਾਪਸ ਲੈ ਕੇ ਆਉਣਾ ਤਾਂ ਉਦੋਂ ਪੰਜਾਬ ਚੁਣਿਆ ਜਾਂਦਾ ਹੈ। ਅਜਿਹਾ ਕਿਉਂ? ਇਸ ਦਾ ਜਵਾਬ ਤੁਸੀਂ ਵੀ ਜ਼ਰੂਰ ਸੋਚ ਕੇ ਦੇਣਾ। ਅਗਲੀ ਗੱਲ ਕਰਦੇ ਹਾਂ ਕਿ ਜਿਨ੍ਹਾਂ ਮਾਪਿਆਂ ਦੇ ਵੱਲੋਂ, ਜਿਨ੍ਹਾਂ ਲੋਕਾਂ ਦੇ ਵੱਲੋਂ ਲੱਖਾਂ ਰੁਪਈਆ ਲਾ ਕੇ ਇਲੀਗਲ ਤਰੀਕੇ ਦੇ ਨਾਲ ਵੀ ਜੰਗਲਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਵੀ ਆਪਣੇ ਆਪ ਤੇ, ਆਪਣੇ ਸਰੀਰ ਤੇ, ਆਪਣੇ ਪਰਿਵਾਰਾਂ ਤੇ ਤਸ਼ੱਦਦ ਵਰਗੀ ਸਥਿਤੀ ਕਰਦਿਆਂ ਹੋਇਆਂ ਅਜਿਹੇ ਦੇਸ਼ਾਂ ਦੇ ਵਿੱਚ ਪਹੁੰਚਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉੱਥੋਂ ਵਾਪਸ ਮੋੜ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੀ ਮਾਨਸਿਕ ਹਾਲਤ ਕਿਹੋ ਜਿਹੀ ਹੋਊਗੀ? ਕੁਝ ਤਸਵੀਰਾਂ ਵੀ ਉੱਥੋਂ ਸਾਹਮਣੇ ਆ ਰਹੀਆਂ ਸੀ, ਜਿਸ ਦੇ ਵਿੱਚ ਮੀਡੀਆ ਕਰਮੀ ਝੁੰਡ ਬਣਾ ਕੇ ਇੱਕ ਦਾਦੇ ਦੇ ਦੁਆਲੇ ਇਕੱਠੇ ਹੋਏ ਹੋਏ ਨੇ ਕਿ ਜਿਹੜਾ ਆਖ ਰਿਹਾ ਕਿ ਮੈਂ ਆਪਣੇ ਪੋਤਰੇ ਨੂੰ ਲੈਣ ਆਇਆ, ਹਾਲੇ 15 ਦਿਨ ਪਹਿਲਾਂ ਹੀ ਉਸ ਨੂੰ ਅਮਰੀਕਾ ਘੱਲਿਆ ਸੀ। ਬਹੁਤ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਲੋੜ ਕਰਕੇ ਗਏ ਨੇ, ਜਿਨ੍ਹਾਂ ਨੇ ਪਿੱਛੇ ਪਰਿਵਾਰ ਦਾ ਸੁਧਾਰ ਕਰਨਾ ਸੀ। ਕੁਝ ਗਿਣਤੀ ਉਹ ਵੀ ਹੈ ਜਿਹੜੇ ਦੇਖੋ ਦੇਖੀ ਜਾ ਰਹੇ ਨੇ ਕਿ ਭਾਈ ਜੇ ਸਾਡੇ ਚਾਚੇ, ਮਾਮੇ, ਫੁੱਫੜ ਦਾ ਪੁੱਤ ਅਮਰੀਕਾ, ਕੈਨੇਡਾ ਬੈਠਾ ਹੈ ਤਾਂ ਅਸੀਂ ਭਾਰਤ 'ਚ ਨਹੀਂ ਰਹਿਣਾ, ਅਸੀਂ ਵੀ ਬਾਹਰ ਜਾਣਾ ਹੈ। ਪਰ ਇਸ ਤਰੀਕੇ ਦੇ ਨਾਲ ਜਿਸ ਤਰੀਕੇ ਹੁਣ ਟਰੰਪ ਨੇ ਆਉਂਦਿਆਂ ਹੀ ਡਿਪੋਰਟੇਸ਼ਨ ਸ਼ੁਰੂ ਕੀਤੀ ਹੈ ਤੇ ਡਿਟੈਂਸ਼ਨ ਸੈਂਟਰ ਗੁਆਂਟਾਨਾਮੋ ਬੇ ਦੇ ਵਿੱਚ ਬਣਾਏ ਜਾ ਰਹੇ ਨੇ ਕਿਊਬਾ ਦੇ ਵਿੱਚ, ਜਿੱਥੇ ਡਿਟੇਨ ਕਰਕੇ ਰੱਖਿਆ ਜਾਊਗਾ ਉਹਨਾਂ ਲੋਕਾਂ ਨੂੰ ਜਿਹੜੇ ਕ੍ਰਿਮੀਨਲ ਮਾਈਂਡ ਦੇ ਨਾਲ ਅਮਰੀਕਾ 'ਚ ਪੈਰ ਰੱਖ ਚੁੱਕੇ ਨੇ ਅਤੇ ਅਮਰੀਕਾ ਦੀ ਅਰਥ ਵਿਵਸਥਾ 'ਚ ਯੋਗਦਾਨ ਪਾਉਣ ਦੀ ਜਗ੍ਹਾ ਉੱਥੋਂ ਦੇ ਕਾਨੂੰਨੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰ ਰਹੇ ਨੇ। ਉਹਨਾਂ ਨੂੰ ਨੱਥ ਪਾਉਣ ਦੇ ਲਈ ਇਹ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਪਰ ਮਿਲਟਰੀ ਜਹਾਜ਼ ਜਿਹੜਾ ਕਿ ਜਰਮਨ 'ਚ ਬ੍ਰੇਕ ਮਾਰਦਿਆਂ ਹੋਇਆਂ ਤੇਲ ਭਰ ਕੇ ਫਿਰ ਉੱਥੋਂ ਵਾਪਸ ਤੁਰਿਆ ਅਤੇ ਹੁਣ ਇੰਡੀਆ ਦੇ ਵਿੱਚ ਜਿੱਥੇ 205 ਦੀ ਗਿਣਤੀ ਦੱਸੀ ਜਾ ਰਹੀ ਸੀ ਲੋਕਾਂ ਦੀ, ਉਸ ਤੋਂ ਬਾਅਦ ਇੱਕ ਗਿਣਤੀ 180 ਲੋਕਾਂ ਦੀ ਵੀ ਸਾਹਮਣੇ ਆ ਰਹੀ ਸੀ, ਹਾਲਾਂਕਿ ਉਸ ਦੀ ਤਸਦੀਕ ਕਿਸੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ। ਤੇ ਹੁਣ 104 ਭਾਰਤੀ ਪੰਜਾਬ ਦੀ ਧਰਤੀ ਤੇ ਉਤਾਰੇ ਗਏ ਨੇ, ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ, ਜਿੱਥੋਂ ਹੁਣ ਪੰਜਾਬ ਪੁਲਿਸ ਕਹਿ ਰਹੀ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਤੋਂ ਬਾਅਦ ਕਿ ਅਸੀਂ ਸ਼ਨਾਖਤ ਕਰਾਂਗੇ ਕਿ ਇਹਨਾਂ ਦੇ ਵਿੱਚੋਂ ਕ੍ਰਿਮੀਨਲ ਬੈਕਗਰਾਉਂਡ ਵਾਲੇ ਕਿੰਨੇ ਲੋਕ ਨੇ, ਉਹਨਾਂ ਦੀ ਪੁੱਛ ਪੜਤਾਲ ਵੀ ਹੋ ਸਕਦੀ ਹੈ, ਉਹਨਾਂ ਨੂੰ ਉੱਥੋਂ ਹੀ ਡਿਟੇਨ ਵੀ ਕੀਤਾ ਜਾ ਸਕਦਾ ਹੈ। ਪਰ ਖਬਰ ਇਹ ਹੈ ਕਿ ਕਿਸੇ ਨੂੰ ਵੀ ਡਿਟੇਨ ਨਹੀਂ ਕੀਤਾ ਗਿਆ, ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਉੱਥੇ, ਤੇ ਸਾਰਿਆਂ ਨੂੰ ਹੀ ਹੁਣ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਨੇ, ਜਿਹੜੇ ਪੰਜਾਬ, ਹਰਿਆਣਾ ਜਾਂ ਚੰਡੀਗੜ੍ਹ ਨਾਲ ਸੰਬੰਧ ਰੱਖਦੇ ਨੇ, ਉਹ ਬਾਈ ਰੋਡ ਆਪਣੇ ਆਪਣੇ ਘਰ ਪਹੁੰਚਣਗੇ ਅਤੇ ਬਾਕੀ ਲੋਕ ਨੇ ਉਹਨਾਂ ਦਾ ਬੰਦੋਬਸਤ ਅੱਗੇ ਕੀਤਾ ਜਾਵੇਗਾ। ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਜਿਹੜੇ 30 ਪੰਜਾਬੀ ਇਸ ਜਹਾਜ਼ ਦੇ ਵਿੱਚ ਪੰਜਾਬ ਉਤਰੇ ਨੇ, ਉਹਨਾਂ ਵਿੱਚੋਂ ਕੁਝ ਬੱਚੇ ਵੀ ਨੇ, ਔਰਤਾਂ ਵੀ ਨੇ, ਤੇ ਅੰਮ੍ਰਿਤਸਰ ਦੇ ਨਾਲ 5, ਗੁਰਦਾਸਪੁਰ ਤੋਂ 1, ਤਰਨਤਾਰਨ ਤੋਂ 1, ਜਲੰਧਰ ਤੋਂ 4, ਕਪੂਰਥਲਾ ਤੋਂ 6, ਹੁਸ਼ਿਆਰਪੁਰ ਤੋਂ 2, ਲੁਧਿਆਣਾ ਤੋਂ ਵੀ 2, ਸ਼ਹੀਦ ਭਗਤ ਸਿੰਘ ਨਗਰ ਤੋਂ ਵੀ 2, ਪਟਿਆਲਾ ਤੋਂ 4, ਸੰਗਰੂਰ ਤੇ ਸ਼ਹੀਦ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ 1, ਫਤਿਹਗੜ੍ਹ ਸਾਹਿਬ ਤੋਂ ਵੀ 1, ਟੋਟਲ 30 ਗਿਣਤੀ ਬਣਦੀ ਹੈ ਜਿਹੜੇ ਪੰਜਾਬੀ ਇਸ ਜਹਾਜ਼ ਦੇ ਵਿੱਚੋਂ ਉਤਾਰੇ ਗਏ ਨੇ। ਮੋਦੀ ਹੋਣਾਂ ਦਾ ਜਿਹੜਾ ਗੁਜਰਾਤ ਹੈ, ਜਿੱਥੋਂ ਦੇ ਉਹ ਮੁੱਖ ਮੰਤਰੀ ਵੀ ਰਹੇ ਨੇ, ਉੱਥੋਂ ਦੀ ਵੀ ਵੱਡੀ ਗਿਣਤੀ ਹੈ। ਪਰ ਕੀ ਪੰਜਾਬੀਆਂ ਨੂੰ ਬਦਨਾਮ ਕਰਨਾ ਸੀ, ਜਿਸ ਕਰਕੇ ਇਸ ਐਵੀਏਸ਼ਨ ਵਿਭਾਗ ਦੇ ਵੱਲੋਂ ਇਸ ਜਿਹੜਾ ਮਿਲਟਰੀ ਜਹਾਜ਼ ਸੀ c17 ਅਮਰੀਕਾ ਦਾ, ਉਸ ਨੂੰ ਪੰਜਾਬ 'ਚ ਹੀ ਉਤਰਨ ਦੀ ਇਜਾਜ਼ਤ ਦਿੱਤੀ ਗਈ ਵੀ ਭਾਈ ਉੱਥੇ ਲਾ ਲਓ? ਇਸ ਦੇ ਪਿੱਛੇ ਕੀ ਹੈ? ਤੇ ਜਿਹੜੇ ਲੋਕ ਆਪਣੇ ਆਪ ਤੇ ਤਸ਼ੱਦਦ ਢਾਉਂਦਿਆਂ, ਜੰਗਲਾਂ ਦੇ ਵਿੱਚੋਂ ਟੱਪਦਿਆਂ ਹੋਇਆਂ ਅਮਰੀਕਾ ਵਰਗੇ ਦੇਸ਼ ਦੇ ਵਿੱਚ ਪੈਰ ਰੱਖ ਗਏ ਸੀ, ਹੁਣ ਉਹਨਾਂ ਨੂੰ ਜਦੋਂ ਵਾਪਸ ਮੋੜਿਆ ਗਿਆ, ਉਹਨਾਂ ਦੀ ਮਾਨਸਿਕ ਹਾਲਤ ਕਿਹੋ ਜਿਹੀ ਹੋਊਗੀ, ਆਲਾ ਦੁਆਲਾ ਭਾਈਚਾਰਾ ਕਿਹੋ ਜਿਹਾ ਉਹਨਾਂ ਦੇ ਨਾਲ ਵਤੀਰਾ ਕਰੇਗਾ, ਜਾਂ ਕੀ ਸਾਰਾ ਕੁਝ ਕਿਵੇਂ ਵਿਚਰ ਰਹੇ ਹੋਣਗੇ ਉਹ, ਇਹਨਾਂ ਦਾ ਦਰਦ ਅਸੀਂ ਜਾਂ ਤੁਸੀਂ ਨਹੀਂ ਜਾਣ ਸਕਦੇ, ਸਿਰਫ ਉਹ ਲੋਕ ਜਾਣਦੇ ਨੇ ਜਿਨ੍ਹਾਂ ਦੇ ਉੱਪਰ ਇਹ ਵਾਪਰ ਰਹੀ ਹੈ। ਹਾਲਾਂਕਿ ਅਸੀਂ ਸਿੱਧੇ ਤੌਰ ਤੇ ਇਲੀਗਲ ਮਾਈਗ੍ਰੈਂਟ ਬਣ ਕੇ ਜਾਂ ਇਲੀਗਲ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਪੈਰ ਰੱਖਣ ਨੂੰ ਗਲਤ ਆਖਦੇ ਹਾਂ, ਇਹ ਬਿਲਕੁਲ ਗਲਤ ਹੈ। ਆਪਣੀ ਕਾਬਲੀਅਤ ਦੇ ਦਮ ਤੇ ਪੰਜਾਬੀ ਕਿਤੇ ਵੀ ਜਾ ਕੇ ਮੱਲਾਂ ਮਾਰ ਸਕਦੇ ਨੇ, ਮਾਰ ਵੀ ਰਹੇ ਨੇ। ਉਹ ਰਸਤਾ ਅਪਣਾਓ ਤੇ ਕਿਸੇ ਵੀ ਦੇਸ਼ ਦੇ ਵਿੱਚ ਮੱਲਾਂ ਮਾਰ ਕੇ ਆਪਣਾ, ਸਿੱਖਾਂ ਦਾ, ਪੰਜਾਬੀਆਂ ਦਾ ਨਾਮ ਰੌਸ਼ਨ ਕਰੋ। ਜੁੜੇ ਰਹੋ ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ USA ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।